ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪੰਜਾਬ ਦੇ ਜਿਹੜੇ ਦੇਸੀ ਬੂਟੇ ਆ ਨਾ, ਉਹਨਾਂ ਨੂੰ ਲਗਾਉਣ ਜਾ ਰਹੇ ਹਾਂ। ਇਹ 'ਚ ਵਿੱਚ ਅੰਬ, ਬੋਤਲ ਬਰੱਸ਼ ਤੇ ਜਾਮਣ। ਅੱਜ ਆਪਾਂ ਬੂਟੇ ਲਾਉਣ ਇੱਧਰ ਪਹੁੰਚ ਚੁੱਕੇ ਹਾਂ ਜੀ। ਜਾਮਣ ਤੇ ਅੰਬ ਦਾ ਇਸ ਮੋਟਰ ਤੇ ਲਗਾਇਆ ਜਾਊਗਾ। ਭਾਜੀ ਸਾਡੇ ਨਾਲ ਖੜੇ ਆ।
ਬਣਾਈ ਜਾ।
ਅੱਜ ਆਪਾਂ ਸਰਦਾਰ ਅਜੀਤ ਸਿੰਘ ਹੁਣਾਂ ਜੀ ਦੇ ਮੋਟਰ ਤੇ ਪਹੁੰਚੇ ਆ, ਜਿੱਥੇ ਕਿ ਉਹਨਾਂ ਕੋਲੋਂ ਅੱਜ ਜਾਮਣ ਦਾ ਬੂਟਾ ਲਗਾ ਰਹੇ ਆ। ਤੇ ਉਹ ਇਹਨਾਂ ਦਾ ਇਸ ਉਪਰਾਲੇ ਲਈ ਬਹੁਤ ਬਹੁਤ ਧੰਨਵਾਦ। ਸੋ ਸਭ ਨੂੰ ਬੇਨਤੀ ਆ, ਆਪਣੀ ਮੋਟਰ ਤੇ ਜਾਂ ਕਿਤੇ ਵੀ ਤੁਹਾਨੂੰ ਜਗ੍ਹਾ ਹੈਗੀ ਆ, ਇੱਕ ਜਾਂ ਦੋ ਬੂਟੇ ਜ਼ਰੂਰ ਲਗਵਾਓ। ਹਾਂਜੀ ਭਾਜੀ, ਲਾਓ।